ਪੰਜਾਬੀਆਂ ਦੇ, ਦੇਸ਼ ਦੇ ਹਰਮਨ ਪਿਆਰੇ, ਹਰਮਨ ਪਿਆਰੇ ਕ੍ਰਿਸ਼ਮਾਈ ਵਿਕਾਸ ਪੁਰਸ਼, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਕਰਤਾਰਪੁਰ ਆਉਣ ਤੇ, ਜਲੰਧਰ ਲੋਕ ਸਭਾ ਆਉਣ ਤੇ ਮੈਂ ਸਵਾਗਤ ਕਰਦਾ। ਸਰਦਾਰ ਬਲਕਾਰ ਸਿੰਘ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਤੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਉਹਨਾਂ ਦਾ ਇੱਥੇ ਪਹੁੰਚਣ ਤੇ, ਐਡੀ ਵੱਡੀ ਗਿਣਤੀ ਵਿੱਚ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਾਨ ਸਾਹਿਬ, ਇਹ ਤੁਹਾਡਾ ਜਾਦੂ ਹੈ, ਤੁਹਾਡਾ ਕ੍ਰਿਸ਼ਮਾ ਹੈ। ਇਹ ਜਲੰਧਰ ਦੀ ਸੀਟ ਆ, ਜਿਹੜੇ ਵਲੰਟੀਅਰਸ, ਮਹਾਨ ਵਲੰਟੀਅਰਸ ਮਿਹਨਤੀ ਖੜੇ ਆ, ਇਹ ਤੁਸੀਂ ਜਿੱਤੋਗੇ, ਤੇਰਾਂ ਜ਼ੀਰੋ ਚ ਇਹ ਜਲੰਧਰ ਵਾਲੇ ਹਿੱਸਾ ਪਾਉਣਗੇ। ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਇੱਕ ਜੂਨ ਸ਼ਾਮ ਦੇ ਪੰਜ ਵਜੇ ਤੱਕ ਪਹਿਰਾ ਤੁਸੀਂ ਦੇ ਦਿਓ, ਫਿਰ ਪੰਜ ਸਾਲ ਤੁਹਾਡੇ ਵਾਸਤੇ ਪਹਿਰਾ ਇਹ ਦਾਸ ਤੁਹਾਡਾ ਵਲੰਟੀਅਰ, ਤੁਹਾਡਾ ਸੇਵਕ ਰਹੇਗਾ। ਇਨਕਲਾਬ, ਇਨਕਲਾਬ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ! ਬੋਲੇ ਸੋ ਨਿਹਾਲ। ਸਰਦਾਰ ਬਲਕਾਰ ਸਿੰਘ।